ਇਨਾਮ ਤੇਰਾ ਗੁਰਪ੍ਰਤਾ ਸਿੰਘ ਗੁਰਪ੍ਰਤਾ ਸਿੰਘ ਕਿਹੜੀ ਕਲਾਸ ਚ ਤੁਸੀਂ ਤੀਸਰੀ ਤੇ ਕਿੰਨੀਆਂ ਆਵਾਜ਼ਾਂ ਕੱਢ ਲੈਂਦੇ ਸੀ 15 ਕੱਢ ਕੇ ਵਿਖਾਓ ਫਿਰ ਮਾ ਇਹ ਕਿਹਦੀ ਆਵਾਜ਼ ਆ ਮੈਂ ਮੱਝ ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਕੱਟੀਆਂ ਹੁਣ ਮੈਂ ਗਾਂ ਦੀ ਜੀ ਮਾ ਹੁਣ ਮੈਂ ਕੱਢ ਰਿਆਂ ਬੱਕਰੀ ਦੀ ਮਾ ਮਾ ਹੁਣ ਮੈਂ ਕੱਢ ਰਿਆਂ ਬਿੱਲੀ ਦੀ ਮਾ ਮਾ ਹੁਣ ਮੈਂ ਕੱਢ ਰਿਆਂ ਹਾਥੀ ਦੀ ਹੁਣ ਮੈਂ ਕੱਢ ਰਿਹਾ ਘੋੜੇ ਦੀ ਹੁਣ ਮੈਂ ਕੱਢ ਰਿਹਾ ਕੁੱਤੇ ਦੀ ਹੁਣ ਮੈਂ ਕੱਢ ਰਿਹਾ ਹੱਕ ਚਿੱਤੇ ਕਤੂਰੇ ਦੀ ਹੁਣ ਮੈਂ ਕੱਢ ਰਿਹਾ ਚੀਕਣ ਦੀ ਹੁਣ ਮੈਂ ਕੱਢ ਰਿਹਾ ਹਾਂ ਕੁੱਤਾ ਹੁਣ ਮੈਂ ਕੱਢ ਰਿਹਾ ਕੋਇਲ ਦੀ ਵੱਡੇ ਆ ਕਿ ਜੀ ਜੇ ਫੇਮਸ ਹੋ ਗਏ ਫਿਰ ਜੀ ਇਹ ਅਹੀ ਕੰਮ ਨਹੀਂ ਨਹੀਂ 15 ਵਜਾਂ ਤੱਕ ਸੀਮਤ ਰਹਿਣਾ ਕਿ ਹੋਰ ਵੀ ਜਨਵਾਰਾਂ ਦੇ ਕੱਟੇ ਹੋਰ ਵੀ ਜਨਵਾਰਾਂ ਰੀਆ ਅੱਛਾ ਜੀ ਕਿਦੇ ਕਿਦੇ ਦੇ ਆਖ ਹੁਣ ਕਿਹੜੇ ਕਿਹੜੇ ਜਨਵਾਰ ਦੀ ਕੱਟੇ ਦੀ ਆਵਾਜ਼ ਹਾਂ ਜੀ ਜੀ ਤਿੰਨ ਇਹਦੀਆਂ ਹੁੰਦੇ ਨੇ ਇਹ ਕੰਮ ਕੱਟੇ ਦੀ ਆਵਾਜ਼ ਕੱਟ ਕੇ ਵਿਖਾ ਦਿਓ ਇਹ ਆਪਾਂ ਫੇਰੇ ਕਰਾਂ ਚਾਪ ਕਰਾਂ ਚਾਪ ਹੈ ਚਾਪ ਮਾਝੂ ਦੀ ਆਵਾਜ਼ ਕੱਟ ਦਿਓ ਜੀ ਬੇਟਾ ਸਕੂਲ ਕਿਹੜੇ ਜਾਂਦੇ ਹੋ ਹਰ ਗੁਣ ਪਬਲਿਕ ਸਕੂਲ ਅੱਛਾ ਜੀ ਤੇ 9 ਨੰਬਰ ਤੇ ਆਇਆ ਸ਼ਰਜਮਾ ਚੋ ਇਹ ਆ ਸ਼ਵਦ ਤੀਸਰੇ ਤੇ ਤੇ ਨਾਲ ਦੇ ਮੁੰਡਿਆਂ ਨੂੰ ਫਿਰ ਰੋਜ ਵਾਜਾ ਕੱਢ ਕੇ ਸੁਣਾਉਂਦੇ ਹੁੰਦੇ ਹਾਂ ਹਾਂ ਜੀ ਠੀਕ ਆ ਜੀ ਧੰਨਵਾਦ ਛੋਟਾ ਬੱਚਾ ਤੁਹਾਡੇ ਕੋਲ ਆ ਜਾਂਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਤੇ ਇਹ ਜੀ ਬੱਚਾ ਤੇ ਬਹੁਤ ਚੜ੍ਹਦੀ ਕਲਾ ਦਾ ਆਇਆ ਜੀ ਤੇ ਛੁੱਟੀਆਂ ਦਾ ਕਰਕੇ ਸਾਡੇ ਕੋਲੇ ਤਕਰੀਬਨ ਹੁਣੇ ਜਦੋਂ ਛੁੱਟੀਆਂ ਉਦੋਂ ਦਾ ਦਿੱਲੀ ਆਉਂਦਾ ਅੱਛਾ ਜੀ ਤੇ ਰੌਣਕਾਂ ਨਾਲ ਛੱਡਦਾ ਜੀ ਇਹਦੇ ਕੀ ਕਹਿਣੇ ਇਹ ਬੱਚੇ ਦੇ ਠੀਕ ਹੈ ਜੀ ਤੇ ਵੱਡਾ ਹੋ ਕੇ ਵੀ ਇਹਨੂੰ ਕਿਹਾ ਵੀ ਨਾਲ ਇਹ ਵੀ ਕੰਮ ਕਰਨਾ ਤੇ ਨਾਲ ਪੜ੍ਹਾਈ ਬਹੁਤ ਅਤ ਜ਼ਰੂਰੀ ਆ ਠੀਕ ਹੈ ਜੀ ਆਪਾਂ ਜਿੰਨਾ ਚਿਰ ਪੜਾ ਪੜ੍ਹਾਈ ਲਿਖਾਈ ਨੇ ਕਰਾਂਗੇ ਉਹਨਾਂ ਚਿਰ ਕੁਝ ਨਹੀਂ ਹੋਣਾ ਜੀ ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਆ ਉਹਨੂੰ ਵੀ ਯਾਰੀ ਰੱਖੋ ਬਹੁਤ ਬਹੁਤ ਧੰਨਵਾਦ ਜੀ ਅਗਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੈਂ ਅਜੇ ਪਿੰਡ ਸਭਰਾ ਤੋਂ ਹੌਲਦਾਰ ਸਰਬਜੀਤ ਸਿੰਘ ਆਰਮੀ ਚ ਆਇਆ ਜੇ ਔਨ ਡਿਊਟੀ ਐ ਇਹ ਬੱਚਾ ਜਿਹੜਾ ਵਾ ਮੇਰੇ ਮੰਨ ਲਓ ਛੋਟੇ ਭਰਾ ਦਾ ਵਾ ਤੇ ਜਨਮਰਾਂ ਦੀਆਂ ਇਹ 15 20 ਵਜਾ ਜਿਹੜਾ ਕੱਢ ਲਿੰਦਾ ਤੇ ਪੜਦਾ ਵੀ ਵਧੀਆ ਸਕੂਲ ਜਿਹਾ ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ ਬੱਚਿਆਂ ਦਾ ਜਿਹੜਾ ਵੀ ਇੱਕ ਖਿੱਚਦਾ ਕੇਂਦਰ ਬਣਿਆ ਹੋਇਆ ਵਾ ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਹੈ ਤੇ ਪੜਾਈ ਚ ਵੀ ਚੰਗੀ ਪੜਾਈ ਕਰਦਾ ਵਾ ਤੇ ਅੱਗੇ ਸਾਡਾ ਇਹੋ ਟੀਚਾ ਵੈ ਤੋਂ ਆਪ ਵੀ ਚੰਗੀ ਪੜਾਈ ਕਰੇ ਤੇ ਚੰਗੀ ਤਰੱਕੀ ਕਰੇ ਵਧੀਆ ਕਰੇ ਵੈਸੇ ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਉਂਗਾ ਮੈਂ ਉਨੇ ਚਿਰ ਤੱਕ ਮੈਂ ਦੁਬਾਰਾ ਸਰਵਿਸ ਕਰਨ ਦਿਆਂਗਾ ਤੇ ਉਸ ਤੋਂ ਬਾਦਰਾ ਆਵਨ ਨਾਲ ਪ੍ਰਮੋਟ ਹੋ ਜਾਣਾ ਤੇ ਜਿੰਨੇ ਚਿਰ ਨੂੰ ਇਹਨੇ 10th ਜਾਂ +2 ਕਰਨੀ ਹੈ ਤੇ ਫਿਰ ਇਹਨੂੰ ਆਰਮੀ 'ਚ ਹੀ ਸਿਲੈਕਟ ਕਰਵਾਵਾਂਗੇ ਆਪਾਂ ਜੀ ਵੈਗਰ ਜੀ ਖਾਲਸਾ ਵੈਗਰ ਕੀ ਪਤੇ